ਸੋ ਇਸ ਧਰਨਾ ਲਾਉਣ ਕਰਕੇ ਕੋਈ ਮਾੜੀ ਮੋਟੀ ਦਿੱਕਤ ਆ ਸਕਦੀ ਹੈ, ਪਰ ਹੁਣ ਅਸੀਂ ਇਸ ਕਿਸਮ ਦੀ ਦਿੱਕਤ ਜੇ ਮਾੜੀ ਉਹਨਾਂ ਤੋਂ ਮਾਫੀ ਵੀ ਚਾਹਾਂਗੇ। ਅਸੀਂ ਸਿਰਫ ਉੱਥੇ ਹੀ ਬੈਠਣਾ ਹੈ। ਇਸ ਕਰਕੇ ਉਹ ਸਟੇਜ ਦੇ, ਕਿਉਂਕਿ ਸਟੇਜ ਦੇ ਮੂਹਰੇ ਨਾ ਖੜੇ।
ਜਿਹੜਾ ਅੱਜ ਦਾ ਧਰਨਾ ਹੈ, ਇਹ ਦਿਨ ਰਾਤ ਦਾ ਧਰਨਾ ਹੈ। ਕੱਲ੍ਹ ਨੂੰ ਸ਼ਾਮ ਨੂੰ ਅਸੀਂ ਖਤਮ ਕਰਨਾ ਹੈ। ਦਿਨ ਰਾਤ ਅਸੀਂ ਇਹਦੇ BJP ਦੇ ਜਿਹੜੇ ਤਿੰਨ ਵੱਡੇ ਲੀਡਰ ਨੇ, ਉਹਨਾਂ ਦੇ ਬਾਰਾਂ ਦੇ ਵਿੱਚ BKU ਉਗਰਾਹਾਂ ਵੱਲੋਂ ਬੈਠਣ ਦਾ ਫੈਸਲਾ ਕੀਤਾ ਗਿਆ ਹੈ ਤੇ ਸਾਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਨੇ, ਉਹ ਵੀ ਸਾਡੀ ਜਥੇਬੰਦੀ ਵੱਲੋਂ ਪੂਰੇ ਤੌਰ ਤੇ ਕੱਲ੍ਹ ਸ਼ਾਮ ਤੱਕ ਫ੍ਰੀ ਰਹਿਣਗੇ, ਕਿਉਂਕਿ ਜੋ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਸੀ 13 ਤਰੀਕ ਨੂੰ, ਜਿਹੜੀਆਂ ਸਾਰਿਆਂ ਦੀਆਂ ਸਾਡੀਆਂ ਸਾਂਝੀਆਂ ਮੰਗਾਂ ਨੇ, ਉਹ ਮੰਗਾਂ ਤਾਂ ਪੂਰੀਆਂ ਕੀ ਕਰਨੀਆਂ ਸੀ, ਦਿੱਲੀ ਦਾ ਕੀ ਜਾਣ ਦੇਣਾ ਸੀ, ਪਰ ਖੱਟਰ ਸਰਕਾਰ ਨੇ ਮੋਦੀ ਸਰਕਾਰ ਨੂੰ ਦੇ ਇਸ਼ਾਰੇ ਤੇ ਵੱਡੀਆਂ ਵੱਡੀਆਂ ਕੰਧਾਂ ਕੱਢ ਦਿੱਤੀਆਂ ਗਈਆਂ, ਤਾਰਾਂ ਲਾ ਦਿੱਤੀਆਂ ਗਈਆਂ, ਜਿਵੇਂ ਕਿ ਗੁਆਂਢੀ ਦੇਸ਼ ਤੋਂ ਕਹਿ ਲਈਏ ਜਾਂ ਕਿਸੇ ਦੁਸ਼ਮਣ ਦੇਸ਼ ਤੋਂ ਕਿਸਾਨ ਆਏ ਹੋਣ। ਸਾਨੂੰ ਇਸ ਗੱਲ ਦਾ ਪੂਰਾ ਰੋਸਾ ਹੈ ਵੀ ਕਿਸਾਨਾਂ ਦੇ ਉੱਤੇ ਅਤਿਆਚਾਰ ਵੀ ਕੀਤਾ ਗਿਆ, ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਤੱਕ ਸਿੱਟੇ ਗਏ ਨੇ। ਜਿਹੜੇ ਮੋਦੀ ਕਹਿੰਦਾ ਵੀ ਅਸੀਂ 140 ਕਰੋੜ ਲੋਕ ਵੋਟ ਕਰਦੇ ਹਾਂ, ਸਭ ਤੋਂ ਵੱਡਾ ਲੋਕਤੰਤਰ ਆ ਸਾਡਾ, ਪਰ ਕਿਵੇਂ ਨੇ ਜਮਹੂਰੀਅਤ ਦੀਆਂ ਘਾਣ ਕੀਤਾ, ਇਹਦੇ ਵਿਰੋਧ ਵਜੋਂ ਅੱਜ ਅਸੀਂ ਇਹਨਾਂ ਦੇ ਬਾਰ ਦੇ ਵਿੱਚ ਆਏ ਹਾਂ। ਅੱਜ ਅਸੀਂ ਇਹ ਕੇਵਲ ਢਿੱਲੋਂ ਦਾ ਬਾਰ ਆ ਜਿਹੜਾ, ਇਹ ਬਰਨਾਲੇ ਦੇ ਵਿੱਚ ਘੇਰਿਆ ਹੈ। ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੋ ਸਾਬਕਾ ਮੁੱਖ ਮੰਤਰੀ ਹੈ, ਉਹਦੇ ਬਾਰ 'ਚ ਬੈਠੇ ਹੈ। ਫਾਜ਼ਿਲਕਾ ਜੋ ਇਹਨਾਂ ਦਾ ਪ੍ਰਦੇਸ਼ ਦਾ ਅਧਿਅਕਸ਼ ਹੈ ਸੁਨੀਲ ਜਾਖੜ, ਉਹਦੇ ਬਾਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਸਾਰੇ ਟੋਲ ਪਲਾਜ਼ੇ ਨੇ ਜਿਹੜੇ ਪੰਜਾਬ ਦੇ, ਉਹ ਕੱਲ੍ਹ ਸ਼ਾਮ ਤੱਕ ਫਰੀ ਰਹਿਣਗੇ। ਫਿਰ ਕੱਲ੍ਹ ਨੂੰ ਸ਼ਾਮ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਅਸੀਂ ਸੰਯੁਕਤ ਮੋਰਚੇ ਦਾ ਹਿੱਸਾ ਹੈਗੇ। ਜੋ ਵੀ ਸੰਯੁਕਤ ਮੋਰਚੇ ਦੇ ਵਿੱਚ ਫੈਸਲਾ ਆਊਗਾ, ਅਗਲਾ ਐਲਾਨ ਸਾਡੀ ਸੂਬਾ ਕਮੇਟੀ ਸੰਯੁਕਤ ਮੋਰਚਾ ਜੋ ਵੀ ਐਲਾਨ ਕਰੂਗਾ, ਉਹਨੂੰ ਅਸੀਂ ਲਾਗੂ ਕਰਾਂਗੇ।
ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਧਿਆਨ ਹੈ ਜਿਹੜਾ ਉਹ ਰੱਖਣਾ ਹੈ। ਇਸ ਕਰਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ।
ਸਤਿਕਾਰਯੋਗ ਕਿਸਾਨ ਵੀਰ, ਮਜ਼ਦੂਰ ਵੀਰ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜੋ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੈ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ।
ਕਿ ਲਈਏ ਭੰਗੜੇ ਚ ਸੀਸ ਤਲੀ ਤੇ ਪਕਾਉਣ ਦੀ ਮੋਕ ਮਾਤ ਹਿੰਮਤਾਂ ਦੇ ਭਗਉਤੀ ਮਨ ਸਮੇਂ ਦੀ ਚੁਣੌਤੀ, ਤੂੰ ਸਿਮਰ ਭਗਉਤੀ ਮਨ ਸਮੇਂ ਦੀ ਚੁਣੌਤੀ, ਸੁੱਤੀ ਅਣਖ ਨੀ ਪਾ।
ਇਹ ਸੀ ਗੀਤ ਸਾਧੂ ਸਿੰਘ ਤਖਤੂਪੁਰਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।